ਜੋ ਮੁੰਡੇ ਆਏ ਸੀ 6 ਜਾਣੇ ਇਹਨਾਂ ਨੇ ਆਣ ਕੇ ਤੇ ਮੁੰਡਿਆਂ ਦੇ ਸਿੱਧੇ ਦਾਤਰ ਮਾਰਨੇ ਸ਼ੁਰੂ ਕਰ ਦਿੱਤੇ ਆ ਹਾਂਜੀ ਤੇ ਇਹਨਾਂ ਨੇ ਗਰੰਟੀ ਦਿੱਤੀ ਕਿ ਕਾਰਨ ਕੀ ਹੈ ਸਾਡਾ ਲੋਕਾ ਕੋਹੜੇ ਬੰਦੇ ਪਛਾਣ ਚ ਆਏ ਪਛਾਣ ਚ ਨਹੀਂ ਆਏ ਜਿੰਨੇ ਜੋ ਕੰਮ ਕਰਦੇ ਆ ਇਸ ਤਰ੍ਹਾਂ ਦੀ ਕਾਰਨ ਕੀ ਹੈ ਸਾਡੀ ਆ ਹਾਂਜੀ ਮੇਰਾ ਨਾਮ ਅਰੁਣਦੀਪ ਹੈ ਤੇ ਮੇਰਾ ਇੱਥੇ ਮੈਡੀਕਲ ਸਟੋਰ ਆ ਤੇ ਬਾਬਾ ਦੀਪ ਸਿੰਘ ਕਲੋਨੀ ਬਾਬਾ ਦੀਪ ਸਿੰਘ ਕਲੋਨੀ ਫਤਿਹਗੜ ਚੂੜੀਆਂ ਰੋਡ ਹੈ ਇੱਥੇ ਨਾ ਹਾਂਜੀ ਕਿਸ ਨਾਮ ਦਾ ਮੈਡੀਕਲ ਸਾਧੂ ਗੁਰੂ ਮੈਡੀਕਲ ਸਟੋਰ ਦੇ ਨਾਮ ਤੋਂ ਮੇਰਾ ਮੈਡੀਕਲ ਸਟੋਰ ਆ ਤੇ ਫਤਿਹਗੜ ਚੂੜੀਆਂ ਰੋਡ ਤੇ ਸਥਿਤ ਹੈ ਇੱਥੇ ਕੱਲ ਰਾਤ 9:40 ਮਿੰਟ ਤੇ ਕੋਈ ਅਣਪਛਾਤੇ ਵਿਅਕਤੀ ਆਏ ਆ ਉਹ ਚਾਰ ਜਾਂ ਪੰਜ ਵਿਅਕਤੀ ਸੀ ਤੇ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਤੇ ਮੇਰੇ ਨਾਲ ਮੇਰਾ ਬ੍ਰਦਰ ਸੀ ਜਿਨੇ ਮੇਰੀ ਕਾਫੀ ਮਦਦ ਕੀਤੀ ਹੈ ਜਿਨੇ ਮੈਨੂੰ ਬਚਾਇਆ ਤੇ ਉਹਨਾਂ ਨੇ ਪੂਰੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਹਾਂ ਜਿਹੜਾ ਉਹ ਆਪਣੇ ਮਨਸੂਬੇ 'ਚ ਅਸਫਲ ਰਹੇ ਆ ਹਥਿਆਰ ਉਹਨਾਂ ਕੋਲ ਦੋ ਦਾਤਰ ਹੀ ਤੇ ਇੱਕ ਸਲੱਗਰ ਹੀ ਤੇ ਇੱਕ ਖਾਲੀ ਹੱਥ ਹੀ ਵਿਅਕਤੀ ਉਹ ਬੰਦੇ ਉਹਨਾਂ ਨੇ ਮੂੰਹ ਉਹਨਾਂ ਨੇ ਚਮਾਣੇ ਬੰਨੇ ਸੀ ਤੇ ਪਹਿਲਾਂ ਉਹਨਾਂ ਨੇ ਇੱਕ ਗਾਗ ਦੇ ਮਾਰਨ ਦੀ ਕੋਸ਼ਿਸ਼ ਕੀਤੀ ਬਾਅਦ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਤੇ ਕਾਫੀ ਚਿਰ 3-4 ਮਿੰਟ ਤੱਕ ਉਹ ਜਾਨਲੇਵਾ ਹਥਿਆਰਾਨਾ ਹਮਲਾ ਕਰਦੇ ਰਹੇ ਆ ਜਦੋਂ ਆਏ ਕੀ ਕਹਿ ਕੇ ਬੁਲਾਇਆ ਹੁਣ ਅੱਗੇ ਜਦੋਂ ਅਟਕਾਨ ਵਾਲੇ ਉਹ ਮੇਰਾ ਨਾਮ ਲੈ ਕੇ ਉਹ ਪਹਿਲਾਂ ਜਾਣਦੇ ਸੀ ਉਹ ਮੇਰਾ ਨਾਮ ਲੈ ਕੇ ਸਿਰਫ ਕੋਈ ਉਹ ਉਹਨਾਂ ਨੇ ਸਿਰਫ ਮੇਰੇ ਤੇ ਹੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਦੂਸਰਿਆਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ ਕਿ ਸਿਰਫ ਮੇਰੇ ਤੇ ਅਟੈਕ ਕਰਨਾ ਹੈ ਹੀ ਮੇਰੇ ਤੇ ਅਟੈਕ ਕੋਈ ਹੋ ਸਕਦਾ ਹੈ ਕਿ ਅਟੈਕ ਉਹਨਾਂ ਦੇ ਪਿੱਛੇ ਕੋਈ ਰਾਂਝਿਸ਼ ਹੋਵੇ ਪੁਰਾਣੀ ਜਾਂ ਕੋਈ ਕੋਈ ਹੋਰ ਕਾਰਨ ਹੋਵੇ ਉਹ ਹੁਣ ਹਾਨੂੰ ਉਹਨੂੰ ਪੱਕਾ ਇਹ ਨਹੀਂ ਪਤਾ ਕਿ ਉਹ ਕਿਉਂ ਅਟੈਕ ਕੀਤਾ ਗਿਆ ਕਿਤੇ ਦੋਸਤ 9:43 ਦਾ ਸਮਾਂ ਹੈ ਜਿਹੜੇ ਮੇਰੇ ਕੈਮਰੇ ਦੇ ਵਿੱਚ ਉਹਦੀ ਰਿਕਾਰਡਿੰਗ ਹੈਗੀ ਆ ਵੇਖਦਾ ਸਾਰੀ ਉਹ ਡੋਟ ਕੋਲ ਨੇ ਦੇਨ ਆਏ ਕਿ ਉਹ ਲੁੱਟ ਖੋਹ ਕਰਨ ਦੀ ਉਮੀਦ ਨਾ ਨਹੀਂ ਸੀ ਆਏ ਉਹ ਸਿਰਫ ਮੇਰੇ ਤੇ ਹੀ ਹਮਲਾ ਕਰਨ ਆਏ ਸੀ ਇਸ ਕਰਕੇ ਉਹਨਾਂ ਕਾਫੀ ਹੱਦ ਤੱਕ ਉਹਨਾਂ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਿਹੜਾ ਮੇਰਾ ਬ੍ਰਦਰ ਨੇ ਮੇਰਾ ਸਾਥ ਦਿੱਤਾ ਕਿ ਮੈਂ ਇਹਨਾਂ ਕੋਈ ਵੀ ਕੈਮਰੇ ਕੀ ਆ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਫੁਟੇਜ ਦੇ ਵਿੱਚ ਇਹੋ ਹੀ ਸਾਫ਼ ਦਿਖਾਇਆ ਕਿ ਉਹਨਾਂ ਕਾਫੀ ਤੇਜ਼ ਤਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕੀਤਾ ਆ ਤੇ ਕਾਫੀ ਮੇਰੇ ਤੇ ਕਾਫੀ ਗੁੱਚੀਆਂ ਸੱਟਾਂ ਤੇ ਕਾਫੀ ਹੱਦ ਤੱਕ ਮੇਰੇ ਇੱਥੇ ਹੁਣ ਹੱਥ ਤੇ ਸਟਿਚ ਵੀ ਲੱਗੇ ਆ ਮੇਰੇ ਬ੍ਰਦਰ ਦੇ ਇੱਥੇ ਜਬਾੜੇ ਤੇ ਮਾਰੀ ਉਹਨਾਂ ਨੇ ਤੇ ਉਹਦੇ ਤੇ ਵੀ ਕਾਫੀ ਅੰਦਰਵਾਰ ਵੀ ਸਟਿਚ ਲੱਗੇ ਇੱਕ ਦੰਦ ਵੀ ਉਹਦਾ ਟੁੱਟ ਗਿਆ ਤੇ ਉਹ ਨਹੀਂ ਤਾਂ ਲੱਗਦਾ ਜੀ ਬੰਦੇ ਹਾਂਜੀ ਕਿੰਨੇ ਦੀ ਬੰਦੇ ਤੁਹਾਮਰਾ ਉਹਨਾਂ ਦੀ ਕਰੀਬ 25 ਤੋਂ ਲੈ ਕੇ 30 ਸਾਲ ਦੇ ਵਿੱਚ ਜਾਂ ਕੋਈ ਢਾਰਾ ਵਾਲਾ ਵੀ ਲੱਗਦਾ ਸੀ ਕੋਈ ਉੰਨੀਆਂ ਦਾ ਵੀ ਉਹ ਸਾਰੇ ਮੋਨੇ ਸੀ ਤੇ ਮੂੰਹ ਉਹਨਾਂ ਨੇ ਬਨੇ ਸੀ ਇੱਕ ਨੇ ਖੱਟੇ ਪਰਨੇ ਦਾ ਮੂੰਹ ਬੰਨਿਆ ਹੈ ਤਿੰਨ ਨੇ ਇੱਕ ਨੇ ਰਮਾਲਨਾ ਦੋਨੇ ਇੱਕ ਨੇ ਪਰਨੇ ਦਾ ਵਾਈਟ ਪਰਨੇ ਦਾ ਮੂੰਹ ਬੰਨਿਆ ਸਹੀ ਬੋਲਦੇ ਰਹੇ ਨਾ ਨਾ ਕੋਈ ਪੁਲਿਸ ਨਹੀਂ ਰਾਤ ਨੂੰ ਮੌਕੇ ਤੇ ਆਈ ਅਸੀਂ ਸਦਰੇ ਗਏ ਆ ਜਾ ਕੇ ਰਿਪੋਰਟ ਦਿੱਤੀ ਆ ਪਹਿਲਾਂ ਅਸੀਂ ਹਸਪੀਟਲ ਗਏ ਆ ਉਸ ਤੋਂ ਬਾਅਦ ਸਿੱਧਾ ਸਦਰੇ ਗਏ ਆ ਰਿਪੋਰਟ ਦਿੱਤੀ ਆ ਕੋਈ ਉਹਨਾਂ ਨੇ ਕਾਰਵਾਈ ਨਹੀਂ ਹਜੇ ਤੱਕ ਕੀਤੀ ਅਜੇ ਉਹਨਾਂ ਨੇ ਕੋਈ ਵੀ ਹਜੇ ਤੱਕ ਕੋਈ ਆਪਣਾ ਐਕਸ਼ਨ ਨਹੀਂ ਲਿਆ ਮੰਨ ਕਰਦੇ ਆ ਹਾਂਜੀ ਤੁਹਾਨੂੰ ਇਹ ਵੇਖੋ ਬਾਕੀ ਕਾਰੋਬਾਰ ਹੈ ਸਾਡਾ ਅਹੀਂ ਇਹ ਆਖੀ ਸਾਨੂੰ ਥੋੜੀ ਜੀ ਸੁਰੱਖਿਆ ਵੀ ਚਾਹੀਦੀ ਆ ਥੋੜਾ ਜਿਹਾ ਪੁਲਿਸ ਦਾ ਵੀ ਚਾਹੀਦਾ ਹੈ ਕਿ ਤੁਹਾਨੂੰ ਮਤਲਬ ਦੇ ਕੇ ਆਪਾਂ ਮੌਕਾ ਤੇ ਉਹਨਾਂ ਨੂੰ ਵੇਖਣਾ ਚਾਹੀਦਾ ਸੀ ਨਾ ਉਹਨਾਂ ਨੇ ਬਿਲਕੁਲ ਮੌਕਾ ਵੇਖਣ ਵੀ ਨਹੀਂ ਆਏ ਰਾਤ ਨੂੰ ਹੋਣ ਤੱਕ 24 ਘੰਟੇ ਹੋ ਚਲੇ ਆਏ ਤੱਕ ਮੌਕਾ ਵੇਖਣ ਵੀ ਨਹੀਂ ਆਏ 18 ਸਾਨੂੰ ਸਦਰ ਪੈਂਦਾ ਸਦਰ ਮੇਰਾ ਨਾਮ ਮੱਖਣ ਸਿੰਘ ਆ ਜੀ ਮਤਲਬ ਇਹ ਗੱਲ ਉਹ ਵੀ ਮੈਂ ਜੋ ਦੇਖਿਆ ਜੀ ਇਹ ਰੋਡ ਦੇ ਤੇ ਇਹਨਾਂ ਦਾ ਸਤਕਰ ਮੈਡੀਕਲ ਸਟੋਰ ਆ ਤੇ ਇਹ ਆਪਣੇ ਸਟੋਰ ਤੇ ਮਤਲਬ ਕੰਮ ਕਰਦੇ ਆ ਬਹੁਤ ਇਮਾਨਦਾਰ ਦੋਵੇਂ ਮੁੰਡੇ ਆ ਇਹਨਾਂ ਦੀ ਮਤਲਬ ਤੇ ਬਹੁਤ ਵਧੀਆ ਚਾਲ ਚੱਲ ਰਹੇ ਆ ਕੋਈ ਅਣਪਛਾਤੇ ਵਿਅਕਤੀ ਚ 9:00 ਤੋਂ 10:00 ਵਜੇ ਆਏ ਨੇ ਇਹਨਾਂ ਨੇ ਉਹਨਾਂ ਨੇ ਮੂੰਹ ਬੱਤੇ ਹੋਏ ਸੀ ਇਹ ਕਿੰਨੇ ਫਟਾ ਪਰਨਾ ਬੱਦਾ ਸੀ ਇਹ ਕਿੰਨੇ ਚਿੱਟਾ ਬੱਦਾ ਸੀ ਇਹ ਕਿੰਨੇ ਹੋਰ ਸੀ ਉਹਨੂੰ ਵੀ ਮਤਲਬ ਆਪਣੇ ਹੋ ਕਿਸੇ ਰੰਗ ਦਾ ਬੱਦਾ ਸੀ ਉਹਨਾਂ ਨੇ ਆ ਕੇ ਸੱਦਾ ਹੀ ਦੁਕਾਨ ਦੇ ਵਿੱਚ ਬੜੇ ਨੇ ਦੁਕਾਨ ਦੇ ਵਿੱਚ ਦੋ ਦੋ ਤਿੰਨ ਗਾਠ ਹੀ ਪਹਿਲਾਂ ਉਹਨਾਂ ਨੇ ਸਮਝਿਆ ਵੀ ਸ਼ਾਇਦ ਅਰਨਦੀਪ ਇਨ੍ਹਾਂ ਗਾਖਾਂ ਦੇ ਵਿੱਚ ਹੀ ਆ ਬਾਅਦ ਚ ਉਹਨਾਂ ਨੇ ਪਛਾਣ ਕੀਤੀ ਕਿ ਅਰਨਦੀਪ ਇਨ੍ਹਾਂ ਦੇ ਵਿੱਚ ਨਹੀਂ ਹੈ ਉਹ ਫਿਰ ਮੁੰਡੇ ਮਤਲਬ ਪਛਾਣ ਆ ਗਏ ਫਿਰ ਇਹਦੇ ਅਰਨਦੀਪ ਤੇ ਉਹਨਾਂ ਨੇ ਟੈਕ ਦਾ ਸਿੱਧਿਆ ਕਰਪਾਣਾ ਦੇ ਗਾਤ ਗਾਤਰੇ ਦੇ ਨਾਲ ਅਰਨਦੀਪ ਨੇ ਬੜੀ ਮੁਸ਼ਕਲ ਦੇ ਨਾਲ ਆਪਣੇ ਕਾਊਂਟਰ ਦੀ ਓਟ ਲੈ ਕੇ ਆਪਣੀ ਜਾਨ ਉਤ ਜਾਈ ਤੇ ਇਹਦੇ ਜਿਹੜਾ ਛੋਟਾ ਭਰਾ ਵਾ ਜਿਹੜਾ ਡਾਕਟਰ ਹੈ ਬੀਏ ਐਮ ਐਸ ਉਹ ਵੀ ਮੈਡੀਕਲ ਸਟੋਰ ਦੇ ਵਿੱਚ ਹੀ ਸੀ ਜਦੋਂ ਇਹਨੇ ਉਹ ਛੋਟਾ ਪਰ ਆਦੀ ਮਦਦ ਵਾਸਤੇ ਗਿਆ ਤੇ ਉਹਦੇ ਵੀ ਉਹਨਾਂ ਨੇ ਸੁੱਧਾ ਜਾਣ ਲੇ ਉਹ ਹਮਲਾ ਕੀਤਾ ਉਹਦੇ ਚਬਾੜੇ ਦੇ ਉੱਤੇ ਦਾਤਰ ਮਾਰਿਆ ਉਹਦਾ ਅੰਦਰ ਗਾਂਦੇ ਟੁੱਟ ਗਿਆ ਤੇ ਕਾਫੀ ਮਤਲਬ ਇਹਨਾਂ ਨੂੰ ਮਤਲਬ ਸਟੰਬ ਪੇਟਾਂ ਹੋ ਗਈਆਂ ਬਾਅਦ ਵਿੱਚ 3-4 ਮਿੰਟ ਦੀ ਬਾਰਦਾਤ ਕਰਕੇ ਉਹ ਬਾਅਦ ਵਿੱਚ ਇੱਕਦਮ ਇੱਥੋਂ ਭੱਜ ਗਏ ਨੇ ਬਾਅਦ ਵਿੱਚ ਉਹ ਉਹਨਾਂ ਦਾ ਕੋਈ ਪਤਾ ਨਹੀਂ ਲੱਗਾ ਵੀ ਮਤਲਬ ਕਿਹੜੇ ਪਾਸੇ ਗਏ ਨੇ ਕਿਹੜੇ ਪਾਸੇ ਪਰ ਵੇਖਣ ਤੋਂ ਪਤਾ ਦੇ ਸੇਸੀ ਜਿਹੜੇ ਕੈਮਰੇ ਜਿੱਥੇ ਲੱਗੇ ਨੇ ਜੇਕਰ ਉਹਨਾਂ ਨੂੰ ਸਰਚ ਕੀਤਾ ਜਾਵੇ ਤੇ ਉਹਨਾਂ ਦੀ ਲੋਕੇਸ਼ਨ ਬਾਰੇ ਪਤਾ ਲੱਗ ਸਕਦਾ ਵੀ ਉਹ ਕਿੱਥੋਂ ਦੇ ਹੀ ਲੇਕਿਨ ਕਿੱਥੋਂ ਦੇ ਨਹੀਂ ਹੈ ਇਹ ਹੁਣ ਇਹ ਪੁਲਿਸ ਦਾ ਕੰਮ ਹੈ ਵੀ ਉਹ ਉਹਨਾਂ ਨੂੰ ਵੈਰੀਫਾਈ ਕਰੇ ਉਹਨਾਂ ਦੀ ਇਹ ਮਤਲਬ ਜਿਹੜੀ ਪਛਾਣ ਕਰੇ ਇਹਨਾਂ ਨੂੰ ਹਾਂਜੀ ਪੁਲਿਸ ਹੈ ਇਹਨਾਂ ਨੇ 112 ਨੰਬਰ ਤੇ ਫੋਨ ਕੀਤਾ ਪਰੰਤੂ ਪੁਲਿਸ ਇਹਨਾਂ ਤੇ ਕੋਈ ਨਹੀਂ ਆਈ ਨਾ ਉਹਨਾਂ ਨੇ ਮੈਨੂੰ ਕੋਈ ਫੋਨ ਕੀਤਾ ਹੁਣ ਤੱਕ ਵੇਖੋ ਜੀ ਕਿੰਨੇ 24 ਆਪਣਾ ਕਿੰਨੇ ਕਿੰਨੇ ਘੰਟੇ ਹੋ ਗਏ ਨੇ ਜੇ ਅਜੇ ਤੱਕ ਕੋਈ ਕਿਸੇ ਕਿਸਮ ਦੀ ਕਾਰਵਾਈ ਨਹੀਂ ਹੋਣੀ ਜੇ ਰਾਤ ਨੂੰ ਸਪੋਜ ਬਾਈਚਾਸ ਫੇਰ ਹੋ ਆ ਜੰਨੇ ਨੇ ਤੇ ਇਹਨਾਂ ਦਾ ਪੰਲੀ ਪ੍ਰੋਟੈਕਸ਼ਨ ਦਾ ਕੀ ਬਣੇਗਾ ਇਸ ਤਰ੍ਹਾਂ ਕਿ ਇਹ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਤੇ ਜਿੰਨੀ ਚਲਦੀ ਹੋ ਸਕੇ ਇਹਨਾਂ ਤੇ ਕਾਰਵਾਈ ਕਰਕੇ ਇਹ ਜਿਹੜੇ ਮਲਜਮ ਨੇ ਇਹਨਾਂ ਨੂੰ ਫੜ ਕੇ ਤੇ ਅੰਦਰ ਕੀਤਾ ਜਾਵੇ ਤਾਂ ਕਿ ਇਹਨਾਂ ਦੇ ਅਗ ਦੇ ਆਉਣ ਵਾਲੇ ਆਪ ਵਿੱਚ ਵਿੱਚ ਇਹਨਾਂ ਦੀ ਜਾਨ ਨੂੰ ਕੋਈ ਖਤਰਾ ਹੋਵੇ ਤੇ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਵੀ ਦੇ ਦਿੱਤੀ ਜਾਵੇ ਜਾਂ ਫਿਰ ਇਹਨਾਂ ਨੂੰ ਕੋਈ ਆਪਣ ਇਹਨਾਂ ਨੂੰ ਆਪਣੇ ਸੈਲਫ ਪ੍ਰੋਟੈਕਸ਼ਨ ਵਾਸਤੇ ਕੋਈ ਇੱਕ ਕਿਸਮ ਦਾ ਵਿੱਪਨ ਵਗੈਰਾ ਤੁਸੀਂ ਦਿੰਦੀ ਲਾਇਸੈਂਸ ਵੀ ਇਹਨਾਂ ਨੂੰ ਜਾਰੀ ਕੀਤਾ ਜਾਵੇ ਤਾਂ ਇਹ ਆਪਣੇ ਆਪਣਾ ਕੰਮਕਾਰ ਜਿਹੜਾ ਬੜੇ ਮਤਲਬ ਬੜੇ ਸਥਾਵੇਂ ਮਾਹੌਲ ਦੇ ਵਿੱਚ ਆਪਣਾ ਕਾਰਸਤਨ ਅਸੀਂ ਇਹ ਮੰਗ ਕਰਦੇ ਹਾਂ ਤੇ ਬਾਕੀ ਇਹਨਾਂ ਤੇ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਵਾਲਿਆਂ ਨੇ ਇਹਨਾਂ ਵੇਖਲੇ ਨਹੀਂ ਨਾ ਚਾਹੀਦਾ ਵੀ ਮਤਲਬ ਇੰਨੀ ਵਾਰਦਾਤ ਹੋਵੇ ਜਾਨ ਲੈ ਜਾਨ ਲੈਵਾ ਹਮਲਾ ਹੋਵੇ ਇਹਨਾਂ ਦੀ ਮਤਲਬ ਅਜੇ ਤੱਕ ਕੋਈ ਕਾਰਵਾਈ ਨਾ ਹੋਏ ਇਹ ਪੁਲਿਸ ਨੂੰ ਸੁਣਨਾ ਚਾਹੀਦਾ ਕਿ ਇਸ ਇਸ ਤਰੀਕੇ ਦੇ ਨਾਲ ਇਹੋ ਜਿਹੇ ਗੁੰਡਾਗਰਦੀ ਵਾਲੇ ਲੋਕ ਜੇ ਇਸ ਤਰ੍ਹਾਂ ਕੰਮ ਕਰਦੇ ਤੇ ਕਿਸ ਤਰੀਕੇ ਦੇ ਨਾਲ ਲੋਕ ਇਹ ਆਪਣਾ ਦਿਆ ਕਰ ਸਕਦੇ ਨੇ ਕਿਸ ਤਰੀਕੇ ਨਾਲ ਆਪਣਾ ਕੰਮਕਾਰ ਚਲਾ ਸਕਦੇ ਨੇ ਇਹ ਇਹਨਾਂ ਨੂੰ ਸੁਣਨਾ ਚਾਹੀਦਾ ਇੱਕ ਦੁਕਾਨਦਾਰ ਉੱਤੇ ਜਿਹੜਾ ਵਾ ਕੁਝ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ ਸੀ ਉਹਨੂੰ ਜਿਹੜਾ ਵਾ ਬਰੀਕੀ ਨਾਲ ਜਾਂਚ ਕੀਤਾ ਜਾ ਰਿਹਾ ਉਹ ਦੋ ਦਿਨ ਜਾਣੇ ਦੇ ਸ਼ੱਕ ਜ਼ਾਹਿਰ ਕਰ ਰਹੇ ਉਸ ਐਂਗਲ ਨੂੰ ਵੀ ਦੇਖਿਆ ਜਾਏਗਾ ਤੇ ਬਾਕੀ ਜਲਦੀ ਜਿਹੜੇ ਦੋਸ਼ੀ ਜਿਹੜੇ ਟ੍ਰੇਸ ਕਰਕੇ ਇਸ ਲਕਾਂ ਪਿੱਛੇ ਹੋਣਗੇ ਜੀ। ਤੀਸਰੀ ਵੀ ਆਈ ਤੁਹਾਡੇ ਕੋਲ ਤੋਂ। ਹਾਂਜੀ ਸੀਸੀਟੀਵੀ ਦੇਖੀ ਉਸੇ ਬਿਆਹਦੇ ਅਸੀਂ ਸਾਰਾ ਕਰ ਲਿਆ ਨਹੀਂ ਟੈਕਨੀਕਲ ਤੌਰ ਤੇ ਤੇ ਜਲਦੀ ਜਿਹੜੇ ਦੋਸ਼ੀ ਸਾਡੇ ਗ੍ਰਿਫਤ ਜੋੜ ਗਏ। ਮੈਡੀਕਲ ਕਰਵਾਇਆ ਗਿਆ ਉਹਨਾਂ ਦਾ ਜੀ ਮੈਡੀਕਲ ਉਹਨਾਂ ਦਾ ਕਰਵਾ ਲਿਆ ਗਿਆ ਲੈ ਰਿਜ਼ਲਟ ਵੇਟਡ ਆ ਜੀ ਜੋ ਵੀ ਉਹ ਬਿਆਨ ਦੇਣਗੇ ਮੈਡੀਕਲ ਰਿਜ਼ਲਟ ਆਏਗਾ ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।